ਹੁਣ ਬੜੀਆਂ ਵੱਡੀਆਂ ਵੱਡੀਆਂ ਤੋਹਮਤਾਂ ਲਾ ਰਹੇ ਆ ਕਿ ਇਹਨੇ ਗਦਾਰੀ ਕੀਤੀ। 2 ਮਹੀਨਿਆਂ ਦੀ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਮਾਨ ਸਾਹਿਬ ਨਾਲ। ਵੀਰੋ, ਸਟੇਜ ਤੇ ਖੜੇ ਆ ਅੱਜ ਮੈਂ, ਤੁਹਾਨੂੰ ਸਾਰਿਆਂ ਨੂੰ ਮੇਰੀ ਆਦਤ ਦਾ ਪਤਾ ਕਿ ਮੈਂ ਕਦੇ ਝੂਠ ਨਹੀਂ ਮਾਰਦਾ, ਮੈਂ ਕਦੇ ਝੂਠ ਦਾ ਸਹਾਰਾ ਲੈ ਕੇ ਸਿਆਸਤ ਨਹੀਂ ਕੀਤੀ। ਸਰਦਾਰ ਰਾਜਵੀਰ ਸਿੰਘ OSD ਸਾਹਿਬ ਇਸ ਗੱਲ ਦੇ ਗਵਾਹ। ਪਹਿਲਾ ਟੈਲੀਫੋਨ 5 ਦਿਨ ਪਹਿਲਾਂ ਇਹਨਾਂ ਦਾ ਆਇਆ, ਡਾਇਰੈਕਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਇਹਨਾਂ ਨੇ ਗੱਲ ਕਰਾਈ ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੇਰਾ ਮਨ ਬਣਿਆ, ਨਾਲ ਦੀ ਨਾਲ ਹੀ ਮੈਂ ਅਗਲੇ ਦਿਨ ਹਾਂ ਕੀਤੀ ਆ। ਇਸ ਤੋਂ ਪਹਿਲਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਹੜੇ ਕਹਿੰਦੇ ਨਾ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋ ਗਏ, ਵੀਰੋ ਤੁਹਾਡੇ ਕੋਲੇ ਮੈਂ ਮਾਨ ਸਾਹਿਬ ਨੂੰ ਦੱਸਦਾ ਜੀ, ਸਾਰੇ ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ, ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ, ਪਿੰਡ ਦੇ ਵਰਕਰ ਸਾਹਿਬਾਨਾਂ ਦੇ ਨੰਬਰ ਸਾਰੇ ਵੰਡਤੇ ਸੀ। 4 ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ। ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ। ਇਹ ਤਾਂ ਉਦੋਂ ਸਾਡਾ ਅੰਤਰ ਸ਼ੁਰੂ ਹੋਇਆ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ। ਜਿਹੜੇ ਘਰ ਅਸੀਂ ਜਾਂਦੇ ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ, ਇਲੈਕਸ਼ਨ ਇੱਥੋਂ ਆਪਾਂ ਹੀ ਲੜਨਾ। ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ, ਕਾਂਗਰਸ ਤੋਂ ਲੜਨਾ ਜਾਂ ਬੀਜੇਪੀ ਤੋਂ ਜਾਂ ਅਕਾਲੀ ਦਲ ਤੋਂ। ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ, ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾ ਰਹੇ ਸੀ। ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ, ਮੈਂ ਕਿਹਾ ਸੁਖਬੀਰ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ, ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪ੍ਰੀਤ ਬਾਦਲ ਨਾਲ, ਮੈਂ ਅਕਾਲੀ ਦਲ ਤੋਂ ਆ, ਇਹ ਬੀਜੇਪੀ ਤੋਂ ਆ, ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਗਾ। ਮੈਂ ਕਿਹਾ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ। ਫਿਰ ਮੈਨੂੰ ਕਿਸੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ, ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ, ਇਹ ਤੇਰੇ ਨਾਲ ਠੱਗੀ ਵੱਜੂਗੀ, ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਬੀਰ ਨੂੰ, ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ, ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ, ਤੂੰ ਜੇ ਕੁਛ ਤੇਥੋਂ ਹੁੰਦਾ ਤਾਂ ਕਰ ਲਾ। 4 ਦਿਨ ਤੋਂ ਮੈਂ ਪੂਰਾ ਪਰੇਸ਼ਾਨ ਕਰ ਰਿਹਾ ਸੀ, ਮੈਨੂੰ ਰੋਜ਼ ਸੋਚ ਸੋਚ ਕੇ ਵੀ ਕੀ ਕੀਤਾ ਜਾਵੇ। 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ, ਬਹੁਤ ਔਖੀ ਆ ਛੱਡਣੀ।